ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਲੋਕਾਂ ਨੂੰ ਭੇਡਾਂ ਕਿਉਂ ਕਿਹਾ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਅਸੀਂ ਇਸ ਸੰਸਾਰ ਦੇ ਵਿੱਚ ਹਾਂ ਤੇ ਇਸ ਸੰਸਾਰ ਦੇ ਵਿੱਚ ਦੋ ਤਰੀਕੇ ਦੇ ਲੋਕ ਹੁੰਦੇ ਨੇ, ਇੱਕ ਭੇਡ ਦੇ ਸੁਭਾਅ ਵਾਲੇ ਤੇ ਇੱਕ ਬੱਕਰੀ ਦੇ ਸੁਭਾਅ ਵਾਲੇ। ਪਹਿਲਾਂ ਆਪਾਂ ਸੁਭਾਅ ਵੇਖਾਂਗੇ। ਵੇਖੋ, ਜਿਹੜਾ ਭੇਡ ਦਾ ਸੁਭਾਅ ਹੁੰਦਾ ਆ, ਭੇਡ ਆਪਣੇ ਅਜਾਲੀ ਦੇ ਮਗਰ ਆਰਾਮ ਦੇ ਨਾਲ ਸਿਰ ਝੁਕਾ ਕੇ ਚੱਲਦੀ ਆ, ਕੋਈ ਵੀ ਜ਼ਿਆਦਾ ਉਹ ਹਿਲਜੁਲ ਨਹੀਂ ਕਰਦੀ। ਜਿੱਧਰ ਵੀ ਉਹਦਾ ਅਜਾਲੀ ਜਾਂਦਾ ਆ, ਉਹਦੇ ਪਿੱਛੇ ਪਿੱਛੇ ਹੀ ਤੁਰਦੀ ਆ। ਹਾਲੇਲੂਇਆ। ਪਰ ਵੇਖੋ, ਬੱਕਰੀ ਜਦੋਂ ਚੱਲਦੀ ਆ ਤੇ ਬੱਕਰੀ ਹਮੇਸ਼ਾ ਹੀ ਕਦੀ ਐ ਨੂੰ ਮੂੰਹ ਮਾਰਦੀ ਆ ਤੇ ਕਦੀ ਐ ਨੂੰ ਮੂੰਹ ਮਾਰਦੀ ਆ। ਹਮੇਸ਼ਾ ਹੀ ਉਹ ਮੈਂ, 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 ਮੈਂ ਕਰਦੀ ਰਹਿੰਦੀ ਆ। ਹਾਲੇਲੂਇਆ। ਤੇ ਵੇਖੋ, ਇਸੇ ਤਰ੍ਹਾਂ ਬੱਕਰੀ ਦੇ ਸੁਭਾਅ ਵਾਲੇ ਲੋਕ ਉਹ ਨੇ ਜਿਹੜੇ ਹਮੇਸ਼ਾ ਹੀ ਪਰਮੇਸ਼ਰ ਦੇ ਵਿਰੁੱਧ ਕੁਫਰ ਬਕਦੇ ਨੇ, ਉਹਦੀ ਨਿੰਦਿਆ ਕਰਦੇ ਨੇ। ਹਾਲੇਲੂਇਆ। ਤੇ ਉਹਦੇ ਦਾਸਾਂ ਦਾ, ਉਹਦੇ ਸੰਤਾਂ ਦਾ ਹਮੇਸ਼ਾ ਹੀ ਉਹ ਵਿਰੋਧ ਕਰਦੇ ਨੇ। ਹਾਲੇਲੂਇਆ। ਕਿਉਂ? ਕਿਉਂਕਿ ਵੇਖੋ, ਉਹਨਾਂ ਦੇ ਅੰਦਰ ਉਹ ਸੁਭਾਅ ਭਰਿਆ ਆ ਜਿਹੜਾ ਸੁਭਾਅ ਪਰਮੇਸ਼ਰ ਦੇ ਵਿਰੋਧ ਦੇ ਵਿੱਚ ਕੰਮ ਕਰਦਾ ਹੈ। ਹਾਲੇਲੂਇਆ। ਵੇਖੋ, ਉਹਨਾਂ ਦੇ ਅੰਦਰ ਕੀ ਹੁੰਦਾ ਆ? ਉਹਨਾਂ ਦੇ ਅੰਦਰ ਖੂਨ ਖਰਾਬਾ, ਬਹੁਤ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਹੜਾ ਉਹਨਾਂ ਦੇ ਜੀਵਨ ਨੂੰ ਉਹਨਾਂ ਨੇ ਆਪਣੇ ਜੀਵਨ ਨੂੰ ਖਰਾਬ ਕਰਕੇ ਰੱਖਿਆ ਹੁੰਦਾ ਹੈ। ਹਾਲੇਲੂਇਆ। ਤੇ ਪਰ ਵੇਖੋ, ਭੇਡ ਦੇ ਸੁਭਾਅ ਵਾਲੇ ਲੋਕ ਉਹ ਹੁੰਦੇ ਨੇ ਜਿਹੜੇ ਪਰਮੇਸ਼ਰ ਤੋਂ ਡਰਦੇ ਨੇ ਤੇ ਪਰਮੇਸ਼ਰ ਦੀ ਮਰਜ਼ੀ ਨੂੰ ਆਪਣੇ ਜੀਵਨ ਦੇ ਵਿੱਚ ਪੂਰੀ ਕਰਦੇ ਨੇ। ਉਹ ਕਿਸੇ ਦੇ ਨਾਲ ਵੀ ਲੜਦੇ ਨਹੀਂ ਆ। ਤਕਰੀਬਨ ਉਹ ਬੜੇ ਹਲੀਮ ਦੀ ਨਾਲ, ਬੜੇ ਨੀਵੇਂ ਹੋ ਕੇ ਇਸ ਧਰਤੀ ਦੇ ਉੱਤੇ ਰਹਿੰਦੇ ਨੇ। ਹਾਲੇਲੂਇਆ। ਕਿਉਂ? ਇਸੇ ਕਰਕੇ ਤੇ ਪ੍ਰਭੂ ਨੇ ਉਹਨਾਂ ਲੋਕਾਂ ਨੂੰ ਆਪਣੀਆਂ ਭੇਡਾਂ ਕਿਹਾ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਜੇ ਧਰਤੀ ਦੇ ਉੱਤੇ ਰਹਿਣਾ ਆ ਤੇ ਭੇਡ ਦਾ ਸੁਭਾਅ ਬਣ ਕੇ ਰਹੋਗੇ ਤੇ ਇੱਕ ਦੂਜੇ ਦੇ ਜੀਵਨ ਦੇ ਵਿੱਚ ਪਿਆਰ ਆਵੇਗਾ। ਜੇ ਬੱਕਰੀ ਦਾ ਸੁਭਾਅ ਲੈ ਕੇ ਆਪਣੇ ਸਰੀਰ ਦੇ ਵਿੱਚ ਇਸ ਦੁਨੀਆ ਤੇ ਚੱਲੋਗੇ ਤੇ ਉਹਦੇ ਨਾਲ ਵੈਰ ਵਿਰੋਧ ਤੇ ਈਰਖਾ ਹੀ ਇਸ ਸੰਸਾਰ ਦੇ ਵਿੱਚ ਫੈਲਣੀ ਹੈ। ਇਸੇ ਕਰਕੇ ਪ੍ਰਭੂ ਨੇ ਆਪਣੇ ਲੋਕਾਂ ਨੂੰ ਭੇਡਾਂ ਕਿਹਾ। ਵੇਖੋ, ਜਦੋਂ ਅਸੀਂ ਵਚਨ ਪੜ੍ਹਦੇ ਹਾਂ ਸੰਤ ਯੂਹੰਨਾ ਦੀ ਅੰਜੀਲ, ਉਹਦਾ 10 ਦੀ 27 ਵਿੱਚ ਲਿਖਿਆ, "ਮੇਰੀਆਂ ਭੇਡਾਂ ਮੇਰੀ ਆਵਾਜ਼ ਸੁਣਦੀਆਂ ਨੇ ਤੇ ਮੈਂ ਉਹਨਾਂ ਨੂੰ ਜਾਣਦਾ ਹਾਂ, ਉਹ ਮੇਰੇ ਪਿੱਛੇ ਚੱਲਦੀਆਂ ਨੇ।" ਵੇਖੋ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੇਰੀਆਂ ਭੇਡਾਂ, ਮੇਰੇ ਲੋਕ ਮੇਰੀ ਆਵਾਜ਼ ਨੂੰ ਸੁਣਦੇ ਨੇ। ਅੱਜ ਵੀ ਵੇਖੋ, ਜਿੰਨੇ ਪ੍ਰਭੂ ਦੇ ਉੱਤੇ ਵਿਸ਼ਵਾਸ ਕਰਦੇ ਨੇ, ਉਹਦੀ ਆਵਾਜ਼ ਨੂੰ ਸੁਣਦੇ ਨੇ ਤੇ ਉਹਦੇ ਹੁਕਮਾਂ ਦੇ ਉੱਤੇ ਚੱਲਦੇ ਆ ਤੇ ਅਮਲ ਕਰਦੇ ਨੇ। ਹਾਲੇਲੂਇਆ। ਉੱਥੇ ਪ੍ਰਭੂ ਨੇ ਕਿਹਾ ਕਿ ਉਹ ਮੇਰੇ ਪਿੱਛੇ ਆਉਂਦੇ ਨੇ। ਅੱਗੇ ਵਚਨ ਦੇ ਵਿੱਚ ਲਿਖਿਆ 28 ਵਚਨ 'ਚ, ਮੈਂ ਆਪਣੀਆਂ ਭੇਡਾਂ ਨੂੰ ਸੰਦੀਪਕ ਜੀਵਨ ਦਿੰਦਾ ਹਾਂ, ਉਹ ਕਦੇ ਵੀ ਨਹੀਂ ਮਰਨਗੀਆਂ ਅਤੇ ਨਾ ਉਹਨਾਂ ਨੂੰ ਕੋਈ ਮੇਰੇ ਕੋਲੋਂ ਖੋਹ ਸਕਦਾ ਹੈ। ਦੇਖੋ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਮੈਂ ਆਪਣੇ ਉਹਨਾਂ ਲੋਕਾਂ ਨੂੰ, ਆਪਣੀਆਂ ਭੇਡਾਂ ਨੂੰ ਸੰਦੀਪਕ ਜੀਵਨ ਦੇਵਾਂਗਾ। ਸੰਦੀਪਕ ਜੀਵਨ ਮਤਲਬ ਕਿ ਮੁਕਤੀ, ਸਵਰਗ ਦੇ ਵਿੱਚ ਉਹਨਾਂ ਨੂੰ ਲੈ ਕੇ ਜਾਵਾਂਗਾ। ਹਾਲੇਲੂਇਆ। ਤੇ ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ ਕੋਈ ਵੀ, ਭਾਵ ਕਿ ਸ਼ੈਤਾਨ ਵੀ ਮੇਰੇ ਹੱਥਾਂ ਵਿੱਚ ਉਹਨਾਂ ਨੂੰ ਖੋਹ ਨਹੀਂ ਸਕਦਾ। ਕਿੰਨਾਂ ਨੂੰ? ਪ੍ਰਭੂ ਨੇ ਕਿਹਾ ਮੇਰੇ ਲੋਕਾਂ ਨੂੰ, ਜਿਹੜੇ ਮੇਰੇ ਡਰ ਦੇ ਵਿੱਚ ਰਹਿੰਦੇ ਨੇ, ਜਿਹੜੇ ਮੇਰੇ ਭੈ ਦੇ ਵਿੱਚ ਰਹਿੰਦੇ ਨੇ, ਜਿਹੜੇ ਮੇਰੇ ਹੁਕਮਾਂ ਦੇ ਉੱਤੇ ਚੱਲਦੇ ਨੇ। ਪ੍ਰਭੂ ਨੇ ਕਿਹਾ ਸ਼ੈਤਾਨ ਵੀ ਜਿਹੜਾ ਇਸ ਧਰਤੀ ਦੇ ਉੱਤੇ ਆ, ਉਹਨਾਂ ਨੂੰ ਮੇਰੇ ਹੱਥ ਚੋਂ ਖੋਹ ਨਹੀਂ ਸਕਦਾ। ਤੇ ਪ੍ਰਭੂ ਨੇ ਕਿਹਾ ਉਹਨਾਂ ਨੂੰ ਮੈਂ ਸੰਦੀਪਕ ਜੀਵਨ ਦੇਵਾਂਗਾ। ਹਾਲੇਲੂਇਆ। ਤੇ ਉਹਨਾਂ ਦਾ ਕਦੇ ਵੀ, ਪ੍ਰਭੂ ਨੇ ਕਿਹਾ ਉਹਨਾਂ ਦਾ ਕਦੇ ਵੀ ਨਾਸ਼ ਨਹੀਂ ਹੋਵੇਗਾ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਨੇ ਇਸ ਦੁਨੀਆ ਦਾ, ਪੂਰੀ ਦੁਨੀਆ ਦਾ ਨਿਆਂ ਕਰਨਾ ਆ ਤੇ ਉਹਨੇ ਸਿੰਘਾਸਨ ਤੇ ਬਹਿਣਾ ਆ, ਤੇ ਵਚਨ ਦੇ ਵਿੱਚ ਲਿਖਿਆ ਉਹ ਭੇਡਾਂ ਨੂੰ ਸੱਜੇ ਪਾਸੇ ਤੇ ਬੱਕਰੀ ਦੇ ਸੁਭਾਅ ਵਾਲੇ ਨੂੰ ਖੱਬੇ ਪਾਸੇ ਖੜੇ ਕਰੇਗਾ। ਭੇਡ ਦੇ ਸੁਭਾਅ ਵਾਲੇ ਲੋਕਾਂ ਨੂੰ ਕਹੂਗਾ, ਹੇ ਮੇਰੇ ਪਿਤਾ ਦੇ ਮੁਬਾਰਕ ਲੋਕੋ, ਜਿਹੜਾ ਰਾਜ ਧਰਤੀ ਦੇ ਸ਼ੁਰੂ ਤੋਂ ਪਹਿਲਾਂ ਤੁਹਾਡੇ ਲਈ ਤਿਆਰ ਕਰਕੇ ਰੱਖਿਆ, ਇਹਦੇ ਵਾਰਸ ਹੋਵੋ, ਕਿਉਂਕਿ ਤੁਸੀਂ ਇਹਦੇ ਯੋਗ ਜੇ। ਪ੍ਰਭੂ ਨੇ ਕਿਹਾ ਕਿ ਪ੍ਰਭੂ ਨੇ ਇਸ ਕਰਕੇ ਉਹਨਾਂ ਨੂੰ ਰਾਜ ਦੇ ਯੋਗ ਬਣਾਇਆ ਕਿ ਉਹ ਧਰਤੀ ਉੱਤੇ ਗਏ, ਉਹਨਾਂ ਨੇ ਜੀਵਨ ਪ੍ਰਭੂ ਦੇ ਸੁਭਾਅ ਦੇ ਨਾਲ ਬਤੀਤ ਕੀਤਾ। ਹਾਲੇਲੂਇਆ। ਇਸੇ ਕਰਕੇ ਪ੍ਰਭੂ ਨੇ ਕਿਹਾ ਕਿ ਮੈਂ ਉਹਨਾਂ ਨੂੰ ਸੰਦੀਪਕ ਜੀਵਨ ਦੇਵਾਂਗਾ। ਪਰ ਜਿਹੜੇ ਬੱਕਰੀ ਦੇ ਸੁਭਾਅ ਵਾਲੇ ਲੋਕ ਆ, ਪ੍ਰਭੂ ਦਾ ਵਚਨ ਕਹਿੰਦਾ ਕਿ ਉਹ ਜਿਹੜੇ ਖੱਬੇ ਪਾਸੇ ਹੋਣਗੇ, ਉਹਨਾਂ ਨੂੰ ਕਹੇਗਾ, ਹੇ ਦੁਸ਼ਟ ਤੇ ਬੁਰਿਆਰ ਲੋਕੋ, ਮੇਰੇ ਕੋਲੋਂ ਚਲੇ ਜਾਓ ਤੇ ਉਹ ਸੰਦੀਪਕ ਅੱਗ ਵਿੱਚ ਚਲੇ ਜਾਓ, ਜਿਹੜੀ ਸ਼ੈਤਾਨ ਤੇ ਉਹਦੇ ਦੂਤਾਂ ਦੇ ਲਈ ਤਿਆਰ ਕਰਕੇ ਰੱਖੀ ਹੈ। ਵੇਖੋ ਭੈਣ ਭਰਾਓ, ਜਦੋਂ ਧਰਤੀ ਦੇ ਉੱਤੇ ਇਨਸਾਨ ਆਪਣਾ ਜੀਵਨ ਦਾ ਸਫ਼ਰ ਪੂਰਾ ਕਰਕੇ ਜਾਵੇਗਾ ਨਾ, ਤੇ ਜੇ ਉਹਨੇ ਸੁਭਾਅ ਬੱਕਰੀ ਵਾਲਾ ਰੱਖਾ ਹੈ ਤੇ ਫਿਰ ਉਹ ਨਰਕ ਦੀ ਅੱਗ ਦੇ ਵਿੱਚ ਜਾਵੇਗਾ। ਜੇ ਉਹਦਾ ਸੁਭਾਅ ਇੱਕ ਭੇਡ ਦੀ ਨਿਆਈਂ ਆ ਤੇ ਖੁਦਾ ਉਹਨੂੰ ਸਦਾ ਦਾ ਜੀਵਨ ਦੇਵੇਗਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਹਮੇਸ਼ਾ ਹੀ ਉਹਦੇ ਬੱਕਰੀ ਦੇ ਸੁਭਾਅ ਵਾਲੇ ਤੇ ਭੇਡ ਦੇ ਸੁਭਾਅ ਵਾਲੇ ਲੋਕਾਂ ਦੇ ਵਿੱਚ ਹਮੇਸ਼ਾ ਹੀ ਅੰਤਰ ਕਰਦਾ ਹੈ, ਕਰੇਗਾ। ਵੇਖੋ, ਇੱਕ ਪਰਮੇਸ਼ਰ ਦੀ ਮਰਜ਼ੀ ਤੇ ਚੱਲ ਰਿਹਾ ਹੈ ਤੇ ਇੱਕ ਉਹ ਸ਼ੈਤਾਨ ਦੀ ਮਰਜ਼ੀ ਤੇ ਚੱਲ ਰਿਹਾ ਹੈ, ਤੇ ਖੁਦਾ ਅੰਤਰ ਕਰੇਗਾ ਬਈ, ਕਰੇਗਾ। ਕਿਉਂ? ਕਿਉਂਕਿ ਉਹ ਪਰਮੇਸ਼ਰ ਦੇ ਹੁਕਮ ਮੰਨ ਰਿਹਾ ਹੈ ਤੇ ਇੱਧਰ ਜਿਹੜਾ ਬੱਕਰੀ ਦਾ ਸੁਭਾਅ ਵਾਲਾ ਉਹਦੇ ਹੁਕਮ ਨਹੀਂ ਮੰਨਦਾ। ਹਾਲੇਲੂਇਆ। ਇਸੇ ਕਰਕੇ ਖੁਦਾ ਜਦੋਂ ਆਪਣਾ ਜੀਵਨ ਦਾ ਸਫ਼ਰ ਪੂਰਾ ਕਰਕੇ ਜਾਵੇਗਾ ਤੇ ਉਹਨਾਂ ਦੋਨਾਂ ਦੇ ਵਿੱਚ ਉਹਨਾਂ ਨੂੰ ਅੰਤਰ ਦਿਖਾਵੇਗਾ। ਹਾਲੇਲੂਇਆ। 30 ਵਚਨ ਦੇ ਵਿੱਚ ਲਿਖਿਆ, ਕੋਈ ਵੀ ਉਹਨਾਂ ਭੇਡਾਂ ਨੂੰ ਮੇਰੇ ਹੱਥੋਂ ਖੋਹ ਨਹੀਂ ਸਕਦਾ, ਮੈਂ ਤੇ ਪਿਤਾ ਇੱਕ ਹਾਂ।
ਹਾਲੇਲੂਇਆ। ਵੇਖੋ, ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਉਹ ਭੇਡਾਂ ਜਿਹੜੀਆਂ ਮੈਨੂੰ ਦਿੱਤੀਆਂ ਨੇ, ਉਹਨਾਂ ਨੂੰ ਭਾਵ ਕਿ ਸ਼ੈਤਾਨ ਮੇਰੇ ਹੱਥੋਂ ਖੋਹ ਨਹੀਂ ਸਕਦਾ। ਹਾਲੇਲੂਇਆ। ਪ੍ਰਭੂ ਨੇ ਕਿਹਾ, ਮੈਂ ਤੇ ਪਿਤਾ ਇੱਕੋ ਹੀ ਹਾਂ। ਹਾਲੇਲੂਇਆ। ਭਾਵ ਕਿ ਜਿੰਨੇ ਵੀ ਲੋਕ ਅੱਜ ਪ੍ਰਭੂ ਕੋਲ ਆ ਗਏ ਨੇ, ਜਿੰਨੇ ਆਉਣੇ ਨੇ, ਵੇਖੋ ਭੈਣ ਭਰਾਓ, ਸ਼ੈਤਾਨ ਤੁਹਾਨੂੰ ਹੱਥ ਨਹੀਂ ਲਾ ਸਕਦਾ। ਜਿਹੜਾ ਤੁਹਾਡਾ ਖੁਦਾ ਨੇ ਇੱਕ ਮੁਕਤੀ ਤਿਆਰ ਕਰਕੇ ਰੱਖੀ ਹੈ ਤੁਹਾਡੇ ਲਈ, ਸਦਾ ਦਾ ਜੀਵਨ ਤਿਆਰ ਕਰਕੇ ਰੱਖਿਆ ਸਵਰਗ ਵਿੱਚ, ਉਹ ਸ਼ੈਤਾਨ ਤੁਹਾਡੇ ਕੋਲ ਖੋਹ ਨਹੀਂ ਸਕਦਾ। ਉਹ ਤੁਹਾਨੂੰ ਮਿਲੇਗਾ ਜੇ ਤੁਸੀਂ ਭੇਡ ਦੇ ਸੁਭਾਅ ਤੇ ਚੱਲਦੇ ਰਹੋਗੇ। ਇਸੇ ਕਰਕੇ ਵੇਖੋ ਭੈਣ ਭਰਾਓ, ਯੀਸ਼ੂ ਮਸੀਹ ਨੇ ਕੋਈ ਭੇਡਾਂ ਨਹੀਂ ਚਾਰੀਆਂ, ਕੋਈ ਵੀ ਇਹੋ ਜਿਹਾ ਉਹਨੇ ਕੰਮ ਨਹੀਂ ਕੀਤਾ। ਉਹਨੇ ਇੱਕ ਦੱਸਿਆ ਕਿ ਕਿੱਦਾਂ ਇਨਸਾਨ ਭੇਡ ਦੇ ਸੁਭਾਅ ਦੇ ਵਿੱਚ ਰਹਿ ਕੇ ਇਸ ਧਰਤੀ ਉੱਤੇ ਆਪਣਾ ਮੁਸਾਫਰੀ ਦਾ ਸਮਾਂ ਗੁਜ਼ਾਰ ਕਰਕੇ ਤੇ ਉਹ ਸਵਰਗ ਰਾਜ ਦੇ ਵਿੱਚ ਪ੍ਰਵੇਸ਼ ਕਰ ਸਕਦਾ ਹੈ। ਪਰ ਜਿਹੜਾ ਇੱਕ ਇਨਸਾਨ ਬੱਕਰੀ ਦੇ ਸੁਭਾਅ ਤੇ ਰਹੇਗਾ ਤੇ ਉਹ ਕੰਮ ਕਰੇਗਾ ਜਿਹੜੇ ਪਰਮੇਸ਼ਰ ਦੇ ਵਿਰੋਧ ਵਿੱਚ ਨੇ, ਉਹ ਸ਼ੈਤਾਨ ਦੇ ਮਗਰ ਲੱਗ। ਵੇਖੋ, ਸ਼ੈਤਾਨ ਦਾ ਕੰਮ ਆ ਕਿ ਸਰੀਰ ਨੂੰ ਨਾਸ ਕਰਨਾ, ਉਹਦੇ ਕੋਲ ਗਲਤ ਗੱਲਾਂ ਕਰਵਾਉਣੀਆਂ, ਪਰ ਪਰਮੇਸ਼ਰ ਦੇ ਆਤਮਾ ਦਾ ਕੰਮ ਆ ਕਿ ਇਨਸਾਨ ਨੂੰ ਸਹੀ ਡਾਇਰੈਕਸ਼ਨ ਦੇਣੀ। ਹਾਲੇਲੂਇਆ। ਤਾਂ ਹੀ ਤੇ ਵੇਖੋ, ਪ੍ਰਭੂ ਨੇ ਕਿਹਾ ਕਿ ਬੰਦਾ ਆਪਣੀਆਂ ਗੱਲਾਂ ਤੋਂ ਦੋਸ਼ੀ ਤੇ ਆਪਣੀਆਂ ਗੱਲਾਂ ਤੋਂ ਨਿਰਦੋਸ਼ੀ ਠਹਿਰਾਇਆ ਜਾਵੇਗਾ, ਕਿਸੇ ਦੀਆਂ ਗੱਲਾਂ ਤੋਂ ਨਹੀਂ। ਜੋ ਉਹਨੇ ਆਪਣੇ, ਜਿੱਦਾਂ ਹੁਣ ਬੱਕਰੀ ਦੇ ਸੁਭਾਅ ਵਾਲੇ ਲੋਕ ਆ, ਉਹ ਜਿੱਦਾਂ ਹੁਣ ਮੈਂ, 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 ਪਰਮੇਸ਼ਰ ਦੀ ਨਿੰਦਿਆ ਕਰਦੇ ਆ, ਉਹਦੇ ਲੋਕਾਂ ਦੀ ਨਿੰਦਿਆ ਕਰਦੇ ਆ, ਸੰਤਾਂ ਦੀ ਨਿੰਦਿਆ ਕਰਦੇ ਆ, ਉਹਨਾਂ ਨੂੰ ਖੁਦਾ ਇੱਕ ਸਾਈਡ ਤੇ ਖੱਬੇ ਪਾਸੇ ਖੜ੍ਹੇ ਕਰ ਦੇਗਾ ਤੇ ਭੇਡ ਦੇ ਸੁਭਾਅ ਵਾਲੇ ਜਿੰਨੇ ਉਹਦੇ ਹੁਕਮ 'ਚ ਚੱਲਦੇ ਨੇ, ਉਹਨਾਂ ਨੂੰ ਸੱਜੇ ਪਾਸੇ ਕਰ ਦੇਵੇਗਾ। ਵੇਖੋ ਭੈਣ ਭਰਾਓ, ਖੁਦਾ ਨੇ ਫ੍ਰੀ ਧਰਤੀ ਦੇ ਉੱਤੇ ਜੀਵਨ ਦਿੱਤਾ ਇੱਕ ਇੱਕ ਸਰੀਰ ਨੂੰ। ਮਰਜ਼ੀ ਤੁਹਾਡੀ ਆ ਕਿ ਤੁਸੀਂ ਕਿਹੜੇ ਸੁਭਾਅ ਦੇ ਵਿੱਚ ਪਰਮੇਸ਼ਰ ਦੇ ਪਿੱਛੇ ਚੱਲਣਾ ਹੈ, ਕਿਉਂਕਿ ਖੁਦਾ ਨੇ ਆਜ਼ਾਦ ਮਰਜ਼ੀ ਦਿੱਤੀ ਹੈ। ਫੈਸਲਾ ਹੁਣ ਤੁਸੀਂ ਕਰਨਾ ਆ ਕਿ ਅਸੀਂ ਕਿਹੜੇ ਸੁਭਾਅ ਦੇ ਵਿੱਚ ਇਸ ਧਰਤੀ ਉੱਤੇ ਢਲਣਾ ਆ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।